ਧੰਨ ਗੁਰੂ ਰਾਮਦਾਸ, ਆਹ ਹਾਲ ਹੈ ਸਾਡੇ ਬਜ਼ੁਰਗਾਂ ਦੇ। ਧੰਨ ਗੁਰੂ ਰਾਮਦਾਸ। ਆਹ ਦੇਖ ਲਓ, ਬਾਪੂ ਕੋਲੋਂ ਤੁਰਿਆ ਵੀ ਨਹੀਂ ਜਾਣ ਡਿਆ, ਟੁੱਟਾ ਹੋਇਆ ਰਿਕਸ਼ਾ ਵਾ। ਆਹ ਹਾਲ ਜੇ ਸਾਡੇ ਬਜ਼ੁਰਗਾਂ ਦੇ। ਕਿੱਥੋਂ ਅਸੀਂ ਕੌਮ ਨੂੰ ਕਰਾਂਗੇ, ਕਿੱਥੇ ਕੌਮ ਨੂੰ ਕਵਾਂਗੇ, ਕਿਵੇਂ ਕਵਾਂ ਮੈਂ? ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੋ?
ਖਰਾਬ ਹੋਇਆ ਇੱਥੇ ਕਿਸਾਨ ਲੱਗਾ।
ਆਪਣਾ ਰਿਕਸ਼ਾ ਆਪਣਾ ਵਾ? ਇਹ ਤੇ ਬੜਾ ਬੜਾ ਖਰਾਬ ਹੱਥ ਬਾਬਿਓ, ਨਵਾਂ ਨਹੀਂ ਨਿਕਲਿਆ।
ਤੁਹਾਨੂੰ ਪਤਾ ਟਾਈਮ ਪਾਸ ਕਰਨ ਦਾ।
ਵਾਹਿਗੁਰੂ। ਤੇ ਨਵਾਂ ਕਿੰਨੇ ਦਾ ਆ ਜਾਂਦਾ ਏ?
ਨਵਾਂ ਬੜਾ ਮਹਿੰਗਾ ਹੁੰਦਾ, ਗਰੀਬ ਆਦਮੀ ਕੋਲ ਲਿਆ ਕਿੱਥੇ ਜਾਂਦਾ ਹੈ।
ਦੱਸੋ ਕਿੰਨੇ ਕੁ ਦਾ ਹੋਊਗਾ? ਹੋਊਗਾ ਪੰਦਰਾਂ ਹਜ਼ਾਰ ਰੁਪਏ ਦਾ?
ਹੋ ਜਾਂਦਾ।
ਹੋ ਜਾਂਦਾ।
ਮੁੰਡਾ ਕੋਈ ਵੀ ਨਹੀਂ ਹੈਗਾ।
ਮੁੰਡਾ ਹੈ ਹੀ ਨਹੀਂ?
ਹਾਂਜੀ।
ਫਿਰ ਘਰ ਦੇ?
ਤੁਹਾਡੇ ਪੂਰੇ ਹੋ ਗਏ।
ਤੇ ਰਹਿੰਦੇ ਕਿੱਥੇ? ਆਪਣਾ ਘਰ ਆ?
ਤੇ ਕਿਰਾਏ ਤੇ।
ਵਾਹਿਗੁਰੂ। ਤੇ ਰਿਕਸ਼ਾ ਕਿੱਥੇ ਲਾਉਂਦੇ ਫਿਰ?
ਬਾਹਰ ਲਾ ਦਈਦਾ, ਬਾਹਰ ਲਾ ਦਈਦਾ।
ਤੇ ਨਵਾਂ ਰਿਕਸ਼ਾ ਕੋਈ ਲੈਣਾ ਜਾਊ ਚੁੱਕ ਕੇ?
ਗੱਲ ਹੈਗੀ।
ਹੈ?
ਕੋਈ ਗੱਲ ਹੈਗੀ ਨਹੀਂ।
ਚੁੱਕ ਕੇ- ਚੁੱਕ ਕੇ ਲੈ ਕੇ ਜਾਂਦੇ ਆ।
ਚੁੱਕ ਕੇ ਜਾਂਦੇ।
ਮੈਂ ਤਾਂ ਕਹਿੰਦਾ ਸੀ ਇੱਕ ਨਵਾਂ ਦੇ ਦਈਏ, ਨਹੀਂ ਤੇ ਤੁਹਾਨੂੰ ਸਾਂਭਣਾ ਔਖਾ ਵਾ। ਤੇ ਇਹ ਇਹ- ਇਹ ਨਹੀਂ ਲੈ ਕੇ ਜਾਂਦੇ ਚੁੱਕ ਕੇ?
ਇਹਨੇ ਤੇ ਤਾਲਾ ਤੁਲਾ ਮਾਰ ਦਿੱਤਾ।
ਤੇ ਉਹਨੂੰ ਵੀ ਮਾਰ ਲੋਗੇ ਤਾਲਾ। ਮੈਂ ਤਾਂ ਕਹਿੰਦਾ ਚਲੋ ਕੰਮ ਕਰਦੇ ਫਿਰ ਤੁਸੀਂ ਨਾ ਕੰਮ ਕਰੋ ਸਿੰਘੋ, ਆਪਾਂ ਕੰਮ ਕਰੀਏ, ਆਪਾਂ ਤੁਹਾਨੂੰ ਨਾ ਮਾਇਆ ਦੇ ਦਿੰਦੇ ਆ ਥੋੜੀ ਜੀ, ਤੁਸੀਂ ਨਾ ਘਰ ਚਲ ਜਾਓ, ਇਹਨੂੰ ਠੀਕ ਕਰਾ ਲਓ। ਕਿੰਨਾ ਕਰਜ਼ਾ ਹੋਊਗਾ ਤੇ?
ਪਤਾ ਨਹੀਂ, ਦੇਖੋ।
ਸੌ ਦੋ ਸੌ
ਦੇਖੋ ਹੋ ਜਾਂਦਾ।
ਹੋ ਜਾਣਾ। ਤੇ ਕਿੰਨਾ ਕਮਾ ਲੋਗੇ ਸ਼ਾਮ ਤੱਕ?
ਦੇਖੋ ਜੋ ਮਾਰੇ ਕਰੇ।
ਫਿਰ ਵੀ ਕਿੰਨਾ ਕੁ? ਸੌ ਦੋ ਸੌ ਹੋਰ?
ਹਾਂਜੀ।
ਸੌ ਦੋ ਸੌ ਚਾਰ ਸੌ ਹੋ ਗਿਆ। ਹਾਂ, ਦਸਤਾਰਾਂ ਕਿੰਨੀਆਂ ਆਪਣੇ ਕੋਲ ਸਿੰਘੋ?
ਹਾਂਜੀ।
ਦਸਤਾਰਾਂ ਕਿੰਨੀਆਂ? ਦਸਤਾਰਾਂ?
ਕੋਈ ਨਹੀਂ।
ਇੱਕੋ ਹੀ ਆ?
ਹਾਂਜੀ।
ਹੈ ਹੀ ਨਹੀਂ ਹੋਰ?
ਨਹੀਂ।
ਵਾਹਿਗੁਰੂ। ਕਿਉਂ ਲ- ਲਈ ਨਹੀਂ ਗਈ?
ਲਈ ਨਹੀਂ ਗਈ।
ਲਈ ਨਹੀਂ ਗਈ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ। ਠੀਕ ਹੈ ਬਾਬਿਓ, ਇਹ ਦੋ ਸੌ ਇਹਦਾ ਹੋ ਗਿਆ ਤੇ ਦੋ ਸੌ ਤੁਸੀਂ ਸ਼ਾਮੀ ਸ਼ਾਮ ਤੱਕ ਕਮਾ ਲਓਗੇ, ਹਨਾ? ਤੇ ਰੱਬ ਤੁਹਾਡਾ ਭਲਾ ਕਰੇ। ਤੇ ਸਿੰਘੋ ਚੋਂ ਨਾ ਕੱਢੋ ਦੋ ਸੌ ਉਹ ਨਹੀਂ, ਤੁਹਾਨੂੰ ਦੱਸੀ ਨਾ, ਤੁਹਾਨੂੰ ਹੁਣ ਦੱਸ ਦੇ ਨਾ। ਦੋ ਸੌ ਰੁਪਿਆ ਇਹਦਾ ਹੋ ਗਿਆ, ਦੋ ਸੌ ਰੁਪਿਆ ਤੁਸੀਂ ਕਮਾ ਲਾਂਗੇ, ਚਾਰ ਸੌ ਹੋ ਗਿਆ। ਤੇ ਸਿੰਘੋ ਦਸਤਾਰ ਕਿੰਨੀ ਜਾਂਦੀ ਆ? ਪੰਜ ਸੌ ਦੀ? ਪੰਜ ਛੇ ਸੌ ਰੁਪਿਆ ਉਹਦਾ ਪਾਓ, ਚਾਰ ਸੌ ਛੇ ਸੌ ਹਜ਼ਾਰ ਹੋ ਗਿਆ। ਹਜ਼ਾਰ ਰੁਪਿਆ ਦੋ ਸਿੰਘਾਂ ਨੂੰ ਇਹਦੇ ਚੋਂ। ਬਾਬਾ ਜੀ ਦਸਤਾਰ ਲੈ ਕੇ ਆਣੀ ਹੈ ਤੁਸੀਂ, ਠੀਕ ਆ? ਦਸਤਾਰ ਵੀ ਲੈ ਕੇ ਆਇਓ, ਠੀਕ ਆ? ਤੇ ਆਹ ਗੱਡੀ ਵੀ ਠੀਕ ਕਰਾ ਲਿਓ। ਤੇ ਤੇ ਹੁਣ ਤੁਸੀਂ ਘਰ ਨੂੰ ਚੱਲੇ, ਕਿਉਂਕਿ ਜਦੋਂ ਤੁਸੀਂ ਗੱਡੀ ਠੀਕ ਕਰਾਓਗੇ ਤੇ ਹੁਣ ਟਾਈਮ ਹੋ ਗਿਆ ਸਾਢੇ ਪੰਜ ਹੋ ਗਏ ਆ ਤੇ ਤੁਹਾਨੂੰ ਸੱਤ ਵਜੇ ਨੇ ਤੇ ਫਿਰ ਤੁਹਾਨੂੰ ਸਵਾਰੀ ਤਾਂ ਕੋਈ ਮਿਲੀ ਨਹੀਂ।
ਹਾਂਜੀ। ਹਾਂਜੀ।
ਇਹ ਮਾਇਆ ਮਾਇਆ ਫੜੋ, ਰੱਖ ਲਓ, ਠੀਕ ਹੈ? ਇਹ ਤੁਸੀਂ ਸਭ ਕੁਝ ਠੀਕ ਕਰਾ ਕੇ ਆਪਣੇ ਘਰ ਚਲੇ ਜਾਣਾ। ਦੂਜੀ ਚੀਜ਼ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਜੇ, ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ? ਚਲੋ ਹੁਣ ਤੁਸੀਂ ਲੈ ਜਾਓ, ਤੈਨੂੰ ਠੀਕ ਕਰਾ ਲਓ, ਠੀਕ ਹੈ ਬਾਬਿਓ?
ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਇਹ ਸਾਡੇ ਸਿੱਖਾਂ ਦੇ ਹਾਲ ਆ ਜੀ। ਬਾਪੂ ਜੀ ਕਹਿੰਦੇ ਮੇਰੇ ਕੋਲ ਦਸਤਾਰ ਨਹੀਂ ਹੈਗੀ, ਇੱਕੋ ਹੀ ਆ। ਸੋ ਸਿੱਖੋ, ਆਪਣਿਆਂ ਦੀ ਬਾਂਹ ਫੜੋ, ਆਪਣਿਆਂ ਨੂੰ ਦੇਖਿਆ ਕਰੋ। ਬਾਪੂ ਜੀ ਤੁਰਦੇ ਆ ਰਹੇ ਸੀ, ਇਸ ਕਰਕੇ ਆਪਾਂ ਉਹਨਾਂ ਨੂੰ ਰੋਕ ਲਿਆ ਤੇ ਜਦੋਂ ਪੁੱਛਿਆ ਤੇ ਕਹਿੰਦੇ ਐਕਸਲ ਇੱਕ ਟੁੱਟਾ ਹੋਇਆ ਰਿਕਸ਼ੇ ਦਾ, ਨਵਾਂ ਰਿਕਸ਼ਾ ਲੈ ਕੇ ਦੇਣ ਦੀ ਪੇਸ਼ਕਸ਼ ਕੀਤੀ ਸੀ, ਪਰ ਬਾਪੂ ਦਾ ਇਮਾਨਦਾਰੀ ਦੇਖੀ, ਕਹਿੰਦੇ ਪੁੱਤ ਨਵਾਂ ਰਿਕਸ਼ਾ ਲੈ ਕੇ ਤਾਂ ਮੈਨੂੰ ਦੇ ਦੇਂਗਾ, ਪਰ ਮੇਰੇ ਘਰ ਦੇ ਬਾਹਰੋਂ ਉਹ ਚੱਕਿਆ ਜਾਣਾ, ਮੈਨੂੰ ਇਹੀ ਠੀਕ ਹੈ। ਸੋ ਬਾਪੂ ਜੀ ਨੂੰ ਰਿਕਸ਼ਾ ਠੀਕ ਕਰਾਉਣ ਵਾਸਤੇ ਮਾਇਆ ਦੇ ਦਿੱਤੀ ਆ। ਸੋ ਸਿੱਖੋ, ਆਪਣਿਆਂ ਦਾ ਹਾਲ ਪੁੱਛਿਆ ਕਰੋ, ਇਹਨਾਂ ਨੂੰ ਕੋਈ ਨਹੀਂ ਜੇ ਪੁੱਛਦਾ ਹੈਗਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।